ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਪੂਰਥਲਾ ਦੇ ਖੀਰਾਵਾਲੀ ਪੈਟਰੋਲ ਪੰਪ ਤੇ ਗੋਲੀ ਚੱਲਣ ਨਾਲ ਇੱਕ ਕਰਿੰਦਾ ਗੰਭੀਰ ਜ਼ਖਮੀ ਹੋ ਗਿਆ ਤੇ ਲੁਟੇਰੇ ਨਗਦੀ ਲੁੱਟ ਕੇ ਫਰਾਰ ਹੋ ਗਏ। ਪ੍ਰਾਪਤ ਜਾਣਕਾਰੀ ਅਨੁਸਾਰ ਦੇਰ ਰਾਤ ਖੀਰਾਵਾਲੀ ਵਿਖੇ ਦੋ ਮੋਟਰਸਾਈਕਲ ਤੇ ਸਵਾਰ ਨਕਾਬਪੋਸ਼ ਤਿੰਨ ਲੁਟੇਰੇ ਆਏ ਤੇ ਉਹਨਾਂ ਨੇ ਪੈਟਰੋਲ ਪੰਪ ਤੇ ਕੰਮ ਕਰਦੇ ਇੱਕ ਕਰਿੰਦੇ ਕੋਲੋਂ 4000 ਰੁਪਏ ਦੀ ਨਕਦੀ ਖੋਹ ਲਈ। ਜਦੋਂ ਉਹ ਦੂਸਰੇ ਕਰਿੰਦੇ ਕੁਲਵੰਤ ਸਿੰਘ ਪੁੱਤਰ ਧੂਰੀਆ ਰਾਮ ਕੋਲੋਂ ਪੈਸੇ ਖੋਹਣ ਲੱਗਿਆ ਤਾਂ ਉਸਨੇ ਵਿਰੋਧ ਕੀਤਾ ਤਾਂ ਲੁਟੇਰਿਆਂ ਨੇ ਉਸ ਉੱਤੇ ਗੋਲੀ ਚਲਾ ਦਿੱਤੀ। ਗੋਲੀ ਉਸਦੇ ਪੱਟ ਵਿੱਚੋਂ ਆਰ-ਪਾਰ ਹੋ ਗਈ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ ਤੇ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ।
ਗੋਲੀ ਚਲਾਤੀ, ਕੋਈ ਧੱਕੇਸ਼ਾਹੀ ਵੀ ਨਹੀਂ ਲਾਉਣੀ।
ਯੂਥ ਸਪੋਰਟਸ ਕਲੱਬ ਚਮਿਆਰਾ ਵੱਲੋਂ ਕਰਵਾਇਆ ਜਾ ਰਿਹਾ 2 ਦਿਨਾਂ ਪਹਿਲਾਂ ਚਮਿਆਰਾ ਕਬੱਡੀ ਕੱਪ ਸ਼ਾਨੋ ਸ਼ੌਕਤ ਨਾਲ ਸ਼ੁਰੂ ਹੋ ਗਿਆ। ਖੇਡ ਮੇਲੇ ਦਾ ਉਦਘਾਟਨ ਪ੍ਰਬੰਧਕਾਂ ਵੱਲੋਂ ਅਤੇ ਪ੍ਰਵਾਸੀ ਵੀਰਾਂ ਵੱਲੋਂ ਕੀਤਾ ਗਿਆ। ਕਬੱਡੀ ਕੱਪ ਦੇ ਪਹਿਲੇ ਦਿਨ ਕਬੱਡੀ 50 ਕਿਲੋ ਭਾਰ ਅਤੇ ਪਿੰਡ ਪੱਧਰ ਓਪਨ ਦੇ ਮੁਕਾਬਲੇ ਖੇਡੇ ਜਾ ਰਹੇ ਹਨ। ਕਬੱਡੀ ਕੱਪ ਦੌਰਾਨ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਚੋਟੀ ਦੀਆਂ ਅੱਠ ਟੀਮਾਂ ਦੇ ਮੁਕਾਬਲੇ ਖੇਡੇ ਜਾਣਗੇ ਤੇ ਕਬੱਡੀ ਕੱਪ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ 2.5 ਲੱਖ ਰੁਪਏ ਅਤੇ ਉਪ ਜੇਤੂ ਟੀਮ ਨੂੰ ਦੂਜਾ ਇਨਾਮ 2 ਲੱਖ ਰੁਪਏ ਦਿੱਤਾ ਜਾਵੇਗਾ।
ਕਹਿਣਾ ਕੀ ਚਾਹੁੰਦਾ, ਆਪਾਂ ਤਾਂ ਨਿੱਕੀ ਪਨੀਰੀ ਵਾਸਤੇ ਤਿਆਰ ਕੀਤੀ ਹੈ। ਜਿਹੜੇ ਨਿੱਕੇ ਨਿੱਕੇ ਖਿਡਾਰੀ ਆ ਬੱਚੇ ਪਿੰਡਾਂ ਵਾਲੇ, ਜਿੱਦਾਂ ਪਹਿਲਾਂ ਮੈਚ ਹੁੰਦੇ ਸੀ, ਉਹਨਾਂ ਤੇ ਜ਼ਿਆਦਾ ਟੀਚਾ ਬਾਹਰ ਵਾਲਿਆਂ ਦਾ ਵੀ ਆਪਣਾ ਵੀ ਆ ਤੇ ਨਿੱਕੇ ਜਿਹੜੇ ਨਿੱਕਿਆਂ ਯੰਗ ਨੂੰ ਉਠਾਲੀਏ। ਜਿਹੜੇ ਵੱਡੇ ਆ ਉਹ ਉਹੀ ਹੁੰਦੇ ਆ, ਹਰੇਕ ਥਾਂ ਉਹੀ ਵੱਡੇ ਖੇਡੀ ਜਾਂਦੇ ਆ। ਜਿਹੜੇ ਛੋਟਿਆਂ ਨੂੰ ਉਤਸ਼ਾਹ ਕਰਾਂਗੇ ਅਸੀਂ, ਨਿੱਕੀਆਂ ਟੀਮਾਂ ਦੇ ਵੀ ਪ੍ਰਾਈਜ਼ ਵੱਡੀਆਂ ਟੀਮਾਂ ਜਿੰਨੇ ਰੱਖਾਂਗੇ। ਆਹ ਟੂਰਨਾਮੈਂਟ ਅਸੀਂ ਨਵੰਬਰ ਵਿੱਚ ਕਰਾ ਰਹੇ ਪਿੰਡ ਪੱਧਰ ਦਾ। ਪਿੰਡ ਪੱਧਰ ਦੇ ਮੈਚ ਹੋਣਗੇ 35 ਕਿਲੋ, 50 ਕਿਲੋ, 62 ਕਿਲੋ ਓਪਨ, ਜਿੱਦਾਂ ਇੱਦਾਂ ਜਿੰਨੀਆਂ ਟੀਮਾਂ।
ਕੀ ਮੈਸੇਜ ਹੈਗਾ ਤੁਹਾਡਾ?
ਮੈਂ ਤਾਂ ਮੈਸੇਜ ਇਹੀ ਆ ਕਿ ਆਪਣੀ ਮਿਹਨਤ ਕਰਨ ਨਿਆਣੇ ਜਿਹੜੇ ਆ, ਇੱਧਰ ਨੂੰ ਖੇਡਣ ਵੱਲ ਨੂੰ ਤੋਰੇ ਜਾਣ।
ਤੇ ਸਭ ਤੋਂ ਪਹਿਲਾਂ ਤਾਂ 35 ਕਿਲੋ ਦੇ ਮੈਚ ਹੋਏ ਆ, ਜਿਹੜੇ ਸ਼ੋਅ ਮੈਚ ਕਰਾਏ ਆਪਾਂ ਬੱਚਿਆਂ ਦੇ, ਤੇ ਹੁਣ 50 ਕਿਲੋ ਦੇ ਆਪਣੇ ਚੱਲ ਪਏ ਆ ਮੈਚ, ਤੇ ਉਹਨਾਂ ਦੀਆਂ ਟਾਈਆਂ ਪਾ ਕੇ ਪਹਿਲਾ ਰਾਊਂਡ ਚੱਲਦਾ ਆ। ਵੀ ਆਪਾਂ 1 ਵਜੇ ਤੱਕ ਆਪਾਂ ਓਪਨ ਦਾ ਵੀ ਪਹਿਲਾ ਰਾਊਂਡ ਚਲਾ ਦੇਣਾ ਆ। ਵੀ ਅੱਜ ਆਪਾਂ ਇਹ ਫਾਈਨਲ ਕਰਾਉਣਾ ਆ। ਵੀ ਆਪਣੇ ਤੋਂ ਕੱਲ੍ਹ ਨੂੰ ਮੇਜਰ ਲੀਗ ਦੇ ਕੱਪ ਆ, ਜਿਹੜਾ ਪਹਿਲਾ ਇਨਾਮ 2.5 ਲੱਖ, 2 ਲੱਖ ਆ ਤੇ ਬੈਸਟ ਨੂੰ ਲੱਖ ਲੱਖ ਆ। ਤੇ ਆਪਣਾ ਕੱਲ੍ਹ ਨੂੰ ਲੱਕੀ ਡਰਾ ਵੀ ਕੱਢਣਾ ਆ। ਵੀ ਆਪਣੀ ਸਾਰੀ ਕਮੇਟੀ ਵੱਲੋਂ ਦੁਬਈ ਦਾ ਟੂਰ ਆ ਉਹ, ਤੇ ਕੈਸ਼ ਪ੍ਰਾਈਜ਼ ਵੀ ਹੋਊਗਾ ਦਰਸ਼ਕਾਂ ਲਈ।
ਕੱਲ੍ਹ ਕਿਹੜੇ ਸਟਾਰ
ਕੱਲ ਨੂੰ ਸਾਰੇ ਮੋਸਟਲੀ ਜਿੰਨੇ ਵੀ ਪੰਜਾਬ ਦੇ ਟੌਪ ਦੇ 90% ਪਲੇਅਰ ਸਾਰੇ ਖੇਲਣਗੇ। ਵੀ ਸ਼ੀਲੂ ਵੀ ਆ ਰਿਹਾ ਆ, ਆਪਣਾ ਬੰਟੀ ਵੀ ਆ, ਬੇ ਆਫ ਪਲਾਂਟੀ ਦੀ ਟੀਮ ਵੀ ਪੂਰੀ ਆ ਰਹੀ ਆ, ਸ਼ਾਹਕੋਟ ਦੀ ਵੀ ਆ ਰਹੀ ਆ, ਆਪਣੇ ਮਾਝਾ, ਗੁਰਦਾਸਪੁਰ ਮਾਝਾ, ਗੁਰਦਾਸਪੁਰ ਲਾਇਨ, NRI Nakodar, ਸਾਰੀਆਂ ਟੀਮਾਂ ਟੌਪ ਦੀਆਂ ਟੀਮਾਂ ਆ ਰਹੀਆਂ। ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਆ ਆਪਣੇ ਮੀਤਾ ਸਰਪੰਚ ਜੀ ਦਾ, ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਵੀ ਇਹਨਾਂ ਨੇ ਕਿਹਾ ਵੀ ਬੱਚਿਆਂ ਦੇ ਵੀ ਜ਼ਰੂਰੀ ਕਰਾਉਣੇ ਆ, ਵੀ 35 ਕਿਲੋ, 50 ਕਿਲੋ, ਵੀ ਜਿਹੜੀ ਨਵੀਂ ਪਨੀਰੀ ਉੱਠੂਗੀ ਅੱਗੇ ਜਾ ਕੇ ਫਿਰ ਇਹਨਾਂ ਦੇ ਵਿੱਚੋਂ ਸਟਾਰ ਬਣਨੇ ਆ। ਛੋਟੇ ਪਲੇਅਰਾਂ ਨੂੰ ਇਹੀ ਵਧੀਆ ਜੀ, ਹੁਣ ਤੋਂ ਇਹਨਾਂ ਨੂੰ ਵੀ ਸ਼ੌਂਕ ਪਊਗਾ, ਉਸ ਤੋਂ ਬਾਅਦ ਇਹ ਵੀ ਖੇਲਣਗੇ, ਇਹਨਾਂ ਦੇ ਸ਼ੌਂਕ ਨਾਲ ਅਗਲੇ ਤਕੜੇ ਹੋਣਗੇ ਤੇ ਇਹੀ ਮੁੜ ਕੇ ਕੱਲ੍ਹ ਨੂੰ ਕੱਪ ਖੇਲਣਗੇ।
ਜ਼ਿਲ੍ਹਾ ਪੱਧਰੀ ਸਿਵਲ ਹਸਪਤਾਲ ਤਰਨਤਾਰਨ ਵਿੱਚ ਮੌਜੂਦਾ ਨਸ਼ਾ ਛੁਡਾਊ ਕੇਂਦਰ ਬਾਹਰ ਦਵਾਈ ਲੈਣ ਮਰੀਜ਼ਾਂ ਨੇ ਹੰਗਾਮਾ ਖੜਾ ਕਰ ਦਿੱਤਾ। ਦਰਅਸਲ ਹਸਪਤਾਲ ਦੇ ਨਸ਼ਾ ਛੁਡਾਊ ਕੇਂਦਰ ਦਾ ਅੱਜ ਸਰਵਰ ਡਾਊਨ ਸੀ, ਜਿਸ ਕਾਰਨ ਮਰੀਜ਼ਾਂ ਨੂੰ ਦਵਾਈ ਨਾ ਮਿਲ ਸਕੀ। ਪਰ ਮਰੀਜ਼ਾਂ ਦਾ ਕਹਿਣਾ ਹੈ ਕਿ ਹਸਪਤਾਲ ਗੋਲੀਆਂ ਦੀ ਬਲੈਕ ਕਰਦਾ ਹੈ ਤੇ ਮਰੀਜ਼ਾਂ ਦਾ ਇਹ ਵੀ ਕਹਿਣਾ ਹੈ ਕਿ ਹਸਪਤਾਲ ਵਿੱਚ ਮਨੋਰੋਗ ਦਾ ਡਾਕਟਰ ਨਹੀਂ ਹੈ, ਇਸ ਲਈ 7 ਦਿਨਾਂ ਦੀ ਦਵਾਈ ਦੀ ਥਾਂ 2 ਦਿਨ ਦੀ ਦਵਾਈ ਦਿੱਤੀ ਜਾ ਰਹੀ ਹੈ।
ਮੇਰਾ ਨਾਂ ਰਵੀ ਆ, ਠੀਕ ਆ ਜੀ। ਇਹ 9 ਵਜੇ ਤੋਂ ਆਏ ਆ ਬੰਦੇ, ਠੀਕ ਆ, ਦਵਾਈ ਨਹੀਂ ਮਿਲਦੀ ਪਈ। ਇੱਕ ਦਿਨ ਇੱਥੇ ਇਹੋ ਜਿਹੀ ਮਤਲਬ ਝਗੜਾ ਹੋਇਆ ਦਵਾਈ ਤੋਂ, ਮੈਡਮਾਂ ਨੇ ਮਤਲਬ ਆਪ ਬੂਹੇ ਬਾਰੀਆਂ ਬੰਦ ਕਰਕੇ ਇੱਥੇ ਸਿਰ ਮੂੰਹ ਪਾਟੇ ਆ।
ਅੱਜ ਕੀ ਅੱਜ?
ਅੱਜ ਵੀ ਇਹੋ ਕੁਝ ਹੀ ਆ ਮਹਾਰਾਜ, ਆਪਦੇ ਅੰਦਰ ਬੈਠੇ ਆ, ਮਗਰੇ ਲੜਨ ਦੇ ਆ ਬਾਹਰ। ਉਹ ਕੀ ਜਿਹੜੇ ਸਿਰ ਮੂੰਹ ਪਾੜਦੇ ਆ ਦਵਾਈ ਨੂੰ, ਠੀਕ ਆ, ਲੜਦੇ ਆ, ਉਹ ਕੀ ਕੌਣ ਜ਼ਿੰਮੇਵਾਰ ਆ ਜੀ?
ਦਵਾਈ ਕਿਉਂ ਨਹੀਂ ਦੇਣੀ?
ਪਤਾ ਨਹੀਂ ਮਹਾਰਾਜ, ਪਰ ਇਹਦੇ ਸਾਈਡ ਫਿਰ ਭਗਵੰਤ ਮਾਨ ਨੂੰ ਕੀਤੀ ਜਾਵੇ, ਫਿਰ ਉਹਨੇ ਸਾਈਡ ਬੰਦ ਕੀਤੀ ਆ ਮਹਾਰਾਜ, ਚਾਰੇ ਬੰਨੇ ਮਿਲਦੀ
ਦੋ ਸੈਂਟਰ ਆ, ਦੋ ਸੈਂਟਰ ਆ। ਦੂਜਾ, ਹਾਂਜੀ, ਮੇਰਾ ਨਾਮ ਅੰਕੁਸ਼ ਆ, ਵੈਸੇ ਲੱਕੀ ਕਹਿੰਦੇ ਆ ਉਦਾਂ। ਦੂਜਾ ਸੈਂਟਰ ਹੈ, ਦੋ ਸੈਂਟਰ ਹੈ ਇੱਥੇ ਸਰਕਾਰ ਦੇ, ਠੀਕ ਹੈ ਜੀ। ਇੱਕ ਚੱਲਣ ਦਿਆ ਵਾ, ਇੱਕ ਬੰਨੇ ਦਵਾਈ ਮਿਲਦੀ ਹੈ ਤੇ ਦੂਜੇ ਬੰਨੇ ਕੀ ਗੱਲ ਆ? ਮਤਲਬ ਕਿ ਇਹ ਜੇ ਤੇ ਜਾਣ ਕੇ ਖਰਾਬ ਕਰਨ ਵਾਲਾ ਕੰਮ ਆ ਅਸਲ 'ਚ। ਜਿਹੜੀ ਪਹਿਲਾਂ ਹਫ਼ਤੇ ਦੀ ਦਵਾਈ ਮਿਲਦੀ ਸੀ, ਉਹ 5 ਦਿਨਾਂ ਦੀ ਕਰਤੀ, ਹੁਣ ਇੱਕ ਦਿਨ ਦੀ ਕਰਤੀ ਆ, ਤੇ ਉਹ ਤੋਂ ਵੀ ਹੁਣ ਇੱਕ ਦਿਨ ਦੀ ਵੀ ਨਹੀਂ ਮਿਲਦੀ, ਤੇ ਇੰਨੇ ਜ਼ਿਆਦਾ ਔਖੇ ਅਸੀਂ ਕੰਮ
ਸਰ ਜੀ, ਸਾਨੂੰ ਦਵਾਈ ਜਿਹੜੇ ਇੱਕ ਦਿਨ ਦੀ ਦਿੰਦੇ, ਜਿਹੜੇ ਪਹਿਲਾਂ ਹਫਤੇ ਹੀ ਦਿੰਦੇ, ਸਾਡੇ ਹਫਤੇ ਹੀ ਦਵਾਈ ਕੀਤੀ ਜਾਵੇ ਰੋਜ਼ ਦੇ ਰੋਜ਼ ਸਾਡੇ ਕੋਲ। ਅੱਜ ਨਹੀਂ ਦਿੱਤੀ ਸਾਨੂੰ, 9 ਵਜੇ ਤੇ ਆਏ, ਨਹੀਂ ਦਿੱਤੀ ਸਾਨੂੰ। ਕਹਿੰਦੇ ਸਾਈਡ ਬੰਦ ਹੈ, ਕਹਿੰਦੇ ਸਾਈਡ ਨਹੀਂ ਚੱਲਣ। ਹਾਂਜੀ ਬਲੈਕ ਸਰ ਜੀ, ਜਿਨ੍ਹਾਂ ਕੋਲ ਪੂਰੇ ਪੂਰੇ ਪੱਤੇ ਮਿਲਦੇ ਆ, ਉਹ ਕਿੱਥੋਂ ਆਉਂਦੇ ਆ?
ਸਰਕਾਰ ਤੋਂ ਹੀ ਆਉਂਦੇ ਮਗਰੋਂ।
ਕਿੱਥੋਂ ਆਉਂਦੇ ਆ?
ਅੰਦਰੋਂ ਜਾਂਦੇ ਸਰ ਜੀ,
ਅੰਦਰੋਂ ਜਾ ਰਹੇ
300-400 ਦੀ ਦਵਾਈ।
400 ਦਾ ਪੱਤਾ ਦਿੰਦੇ ਆ।
300-400।
ਨਾਮ ਪਾਰਸ ਆ, ਮੈਂ ਇੱਥੇ ਕੰਪਿਊਟਰ ਆਪਰੇਟਰ ਆ ਓਟ ਕਲੀਨਿਕ ਤਰਨ ਤਾਰਨ ਦੇ ਵਿੱਚ।
ਜਿਹੜਾ ਹੰਗਾਮਾ ਹੋ ਰਿਹਾ, ਕੀ ਕਾਰਨ ਹੈ?
ਹੰਗਾਮਾ ਹੈ ਕਿ ਪਿੱਛੋਂ ਸਾਡੀ ਵੈਬਸਾਈਟ ਨਹੀਂ ਚੱਲ ਰਹੀ, ਜਿਸ ਕਰਕੇ ਪੇਸ਼ੈਂਟ ਨੂੰ ਮੈਡੀਸਿਨ ਨਹੀਂ ਮਿਲ ਪਾ ਰਹੀ ਹੈ। ਸਾਈਟ ਬਹੁਤ ਸਲੋ, ਬਿਲਕੁਲ ਬੰਦ ਹੀ ਗਈ ਹੈ ਕਾਫੀ ਟਾਈਮ ਤੋਂ, ਮਤਲਬ ਹਫਤਾ ਕੁ ਹੋ ਗਿਆ ਸਾਈਟ ਸਲੋ ਸੀ, ਐਂਟਰੀ ਪੈ ਜਾਂਦੀ ਸੀਗੀ ਤੇ ਅਸੀਂ ਮੈਡੀਸਿਨ ਦੇ ਦਿੰਦੇ ਸੀਗੇ। ਅੱਜ ਬਿਲਕੁਲ ਨਹੀਂ ਚੱਲ ਰਹੀ।
ਤੇ ਜਿਹੜੇ ਹੋਮ ਡੋਜ਼ ਕਿਉਂ ਬੰਦ ਕੀਤੀ ਗਈ ਹੈ?
ਹੋਮ ਡੋਜ਼ ਤਾਂ ਬੰਦ ਕੀਤੀ ਗਈ ਕਿ ਸਾਡੇ ਇੱਥੇ ਕੋਈ ਸਾਈਕੈਟ੍ਰਿਸਟ ਡਾਕਟਰ ਨਹੀਂ ਹੈ ਜੋ ਕਿ ਜਿਹਦੇ ਆਰਡਰ ਦੇ, ਹਾਂਜੀ, ਕਿ ਹੁਣ ਡਾਕਟਰ ਦੇ ਦੇ ਮਰਜ਼ੀ ਦੇ ਨਾਲ ਹੀ ਅਸੀਂ ਹੋਮ ਡੋਜ਼ ਦੇ ਸਕਦੇ ਹਾਂ। ਇਕੱਠੀ ਦਵਾਈ ਦਿੰਦੇ ਸੀਗੇ, ਹੁਣ ਕੋਈ ਨਹੀਂ ਹੈ, ਜ਼ਿਲ੍ਹੇ ਵਿੱਚ ਪੋਸਟ ਖਾਲੀ ਹੈ ਤੇ ਹੋਮ ਡੋਜ਼ ਬੰਦ ਹੈ।
ਤੇ ਮੈਡਮ, ਜਿਹੜੇ ਬਾਹਰ ਜਿਹੜੀ ਵਿਕਦੀ ਪਈ ਮੈਡੀਸਨ, ਉਹ ਕੀ?
ਉਸ ਬਾਰੇ ਸਰ ਸਾਨੂੰ ਕੁਝ ਨਹੀਂ ਪਤਾ। ਅਸੀਂ ਇੱਥੋਂ ਬਸ ਦੋ ਗੋਲੀਆਂ ਦਿੰਦੇ ਹਾਂ ਪੇਸ਼ੈਂਟ ਦੀ ਆਨਲਾਈਨ ਐਂਟਰੀ ਕਰਕੇ, ਬਾਹਰ ਦਾ ਕੋਈ ਨਹੀਂ।
ਇਹ ਬਾਹਰ ਹੰਗਾਮਾ, ਕੀ ਗੱਲ ਹੋਈ ਅੱਜ?
ਮੈਂ ਓਟ ਸੈਂਟਰ ਤਰਨਤਾਰਨ ਦੀ ਕਾਉਂਸਲਰ ਹਾਂ, ਮੇਰਾ ਨਾਮ ਜੋਤੀ ਆ। ਅੱਜ ਚੰਡੀਗੜ੍ਹ ਤੋਂ ਹੀ ਸਾਈਟ ਬੰਦ ਹੈ, ਜਿਸ ਕਰਕੇ ਇੰਨਾ ਬਾਹਰ ਰੌਲਾ ਪੈ ਰਿਹਾ ਵਾ।
ਤੇ ਇਹਦਾ ਅਲਟਰਨੇਟ ਕੀ ਹੈ ਜੇ
ਇਹਦਾ ਅਲਟਰਨੇਟਿਵ, ਜੇ ਤਾਂ ਅਸੀਂ ਉਹਨਾਂ ਨੂੰ ਕਾਲ ਕਰਦੇ ਪਏ ਹਾਂ, ਉਹਨਾਂ ਦੇ ਜਿਹੜੇ ਮੇਨ ਡਾਟਾ ਐਂਟਰੀ ਆਪਰੇਟਰ ਆ, ਪਰ ਉਹਨਾਂ ਨਾਲ ਸਾਡੀ ਕੋਈ ਗੱਲਬਾਤ ਨਹੀਂ। ਜੇ ਉਹ ਸਾਨੂੰ ਕੋਈ ਰਿਸਪੌਂਸ ਦੇਣ, ਫੇਰ ਹੀ ਅਸੀਂ ਉਹਨਾਂ ਤੋਂ ਕੋਈ ਹੱਲ ਪੁੱਛ ਸਕਦੇ। ਅਸੀਂ ਆਪਦੇ ਆਪ ਕੋਈ ਡਿਸੀਜਨ ਨਹੀਂ ਲੈ ਸਕਦੇ।
ਪੇਸ਼ੈਂਟ ਨੂੰ ਫਿਰ ਦਵਾਈ ਨਹੀਂ ਮਿਲੇਗੀ ਇਸ ਤਰ੍ਹਾਂ?
ਦੇਖੋ, ਅਸੀਂ ਬੈਠੇ ਹਾਂ, ਜੇ ਸਾਈਟ ਚੱਲੇਗੀ ਤਾਂ ਅਸੀਂ ਦਵਾਈ ਦੇ ਕੇ ਜਾਵਾਂਗੇ, ਪਰ ਹੁਣ ਸਾਈਟ ਦਾ ਹਜੇ ਕੋਈ ਰਿਸਪੌਂਸ ਨਹੀਂ ਆ ਰਿਹਾ।
ਪੱਟੀ ਸ਼ਹਿਰ ਵਿੱਚ ਲੁੱਟ ਖੋਹ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤੇ ਦਿਨ ਹੀ ਕਿਸੇ ਨਾ ਕਿਸੇ ਆਏ ਦਿਨ ਘਟਨਾ ਦਾ ਸ਼ਿਕਾਰ ਬਣਾਇਆ ਜਾ ਰਿਹਾ। ਅਜਿਹਾ ਹੀ ਮਾਮਲਾ ਪੱਟੀ ਸ਼ਹਿਰ ਵਿੱਚ ਉਸ ਵੇਲੇ ਦੇਖਣ ਨੂੰ ਮਿਲਿਆ, ਜਦੋਂ ਲੁੱਟ ਦੀ ਨੀਅਤ ਨਾਲ ਪੰਜ ਲੁਟੇਰਿਆਂ ਨੂੰ ਰਿਟਾਇਰਡ ਨੌਕਰੀ ਪੇਸ਼ਾ ਬਜ਼ੁਰਗ ਜੋੜੇ ਨੂੰ ਪਿਸਟਲ ਦੀ ਨੋਕ ਤੇ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਤੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਮੇਰਾ ਨਾਂ ਸਰਦਾਰ ਧੀਰਾ ਸਿੰਘ ਜੀ। ਸਾਡੇ ਘਰ ਅੱਜ ਤੋਂ ਤਿੰਨ ਵਾਰੀ ਇਹਨਾਂ ਨੇ ਰੇਡ ਕੀਤਾ ਜੀ। ਦੋ ਵਾਰੀ ਇਸ ਤੋਂ ਪਹਿਲਾਂ। ਪੰਜ ਬੰਦੇ ਕੱਲ੍ਹ ਆਲਟੋ ਤੇ ਆਏ ਜੀ ਲਗਭਗ 2 ਵਜੇ ਤੇ ਬੂਹਾ ਖੁਲਵਾ ਕੇ ਤੇ ਮੈਨੂੰ ਧੱਕਾ ਮਾਰ ਕੇ ਸੁੱਟ ਕੇ ਪਿਸਟਲ ਮੇਰੇ ਤੇ ਤਾਣ ਲਿਆ ਤੇ ਮੇਰੀ ਸ਼੍ਰੀਮਤੀ ਦਾ ਉਹਨਾਂ ਨੇ ਮੂੰਹ ਕੱਪੜੇ ਨਾਲ ਬੰਦ ਕਰ ਲਿਆ ਤੇ ਸਾਡੇ ਤੇ ਇਸ ਤਰ੍ਹਾਂ ਘਟਨਾ ਵਾਪਰੀ ਜੀ ਤੀਜੀ ਵਾਰ।
ਇਹ ਕਿਸ ਨੀਤ ਨਾਲ ਆਏ ਆ?
ਇਹ ਲੁੱਟਣ ਦੀ ਨੀਤ ਨਾਲ ਹੀ ਆਉਂਦੇ।
ਤੁਹਾਨੂੰ ਕੋਈ ਉਹਨਾਂ ਨੇ ਮੰਗ ਕੀਤੀ ਤੁਹਾਡੇ ਕੋਲ?
ਇਹੋ ਲੁੱਟਣਾ ਹੀ ਆਉਂਦੇ ਜੀ, ਚਾਹੁੰਦੇ ਆ ਵੀ ਜੋ ਕੁਝ ਇਹਨਾਂ ਤੋਂ ਲੈ ਜਾਈਏ।
ਤੇ ਫਿਰ ਗਏ ਕਿਸ ਤਰ੍ਹਾਂ? ਰੌਲਾ ਪੈਣ ਤੇ ਭੱਜੇ?
ਰੌਲਾ ਪੈਣ ਤੇ, ਜਦੋਂ ਰੌਲਾ ਪਾਇਆ ਤੇ ਫਿਰ ਉਹ ਜੀ ਗੱਡੀ ਤੇ ਆਲਟੋ ਤੇ ਹੀ ਦੋ ਜਣੇ ਅੰਦਰ ਹੀ, ਇੱਕ ਬਾਹਰ ਉਹਨਾਂ ਨੂੰ ਅਗਵਾਈ ਕਰਦਾ ਸੀ। ਦੋ ਜਣੇ ਅੰਦਰ ਹੀ, ਇੱਕ ਪੰਜਵਾਂ ਬਾਹਰ ਅਗਵਾਈ ਕਰ ਰਿਹਾ ਸੀ।
ਜੀ, ਆਪਣਾ ਨਾਂ ਤੇ ਕਿਹੜੀ ਜਗ੍ਹਾ ਤੇ ਪੋਸਟਡ ਕੀ ਅਹੁਦਾ ਤੇ ਕੀ ਕਹਿਣਾ ਚਾਹੋਗੇ ਜਿਹੜੀ ਘਟਨਾ ਘਟੀ ਹੈ?
ਮੇਰਾ ਨਾਮ ਰਮਨਦੀਪ ਸਿੰਘ ਜੀ, ਮੈਂ ਖੇਤੀਬਾੜੀ ਵਿਕਾਸ ਅਫਸਰ ਹਾਂ, ਵਲਟੋਹੇ ਮੇਰੀ ਪੋਸਟਿੰਗ ਆ। ਤੇ ਕੱਲ੍ਹ ਤਕਰੀਬਨ 2:15 ਵਜੇ ਇਹ ਘਟਨਾ ਸਾਡੇ ਘਰ ਵਾਪਰੀ ਆ। ਉਹਨਾਂ ਨੇ ਆ ਕੇ ਪਹਿਲਾਂ ਬੂਹਾ ਖੜਕਾਇਆ, ਇਹਨਾਂ ਤੋਂ ਕਿਸੇ ਘਰ ਬਾਰੇ ਜਾਣਕਾਰੀ ਮੰਗੀ। ਉਹਨਾਂ ਉਦੋਂ ਇਹ ਅੰਦਾਜ਼ਾ ਲਾ ਲਿਆ ਵੀ ਦੋ ਹੀ ਬਜ਼ੁਰਗ ਨੇ ਘਰ। ਫਿਰ ਦੂਜੀ ਵਾਰੀ 5 ਕੁ ਮਿੰਟ ਬਾਅਦ ਆ ਕੇ ਉਹਨਾਂ ਨੇ ਪਿਸਤੌਲ ਤਾਣ ਕੇ ਇਹਨਾਂ ਨੂੰ ਧੱਕਾ ਮਾਰ ਲਿਆ, ਮਾਤਾ ਜੀ ਦਾ ਮੂੰਹ ਉਹਨਾਂ ਨੇ ਬੰਨ੍ਹ ਲਿਆ। ਜਦੋਂ ਇਹਨਾਂ ਨੇ ਰੌਲਾ ਪਾਇਆ, ਮੈਂ ਕੁਦਰਤੀ ਉਦੋਂ ਆਇਆ ਹੀ ਸੀ, ਘਰ ਹੀ ਸੀ। ਜਦੋਂ ਮੈਂ ਬਾਹਰ ਆਇਆ ਤੇ ਉਹ ਰੌਲਾ ਦੀ ਆਵਾਜ਼ ਸੁਣ ਕੇ ਆਲਟੋ ਗੱਡੀ 'ਚ ਪੰਜ ਜਣੇ ਉਹ ਭੱਜ ਗਏ ਜੀ ਇੱਥੋਂ। ਫਿਰ ਉਸ ਤੋਂ ਬਾਅਦ ਅਸੀਂ 112 ਤੇ ਇਤਲਾਹ ਦਿੱਤੀ ਤੇ ਉਸ ਤੋਂ ਬਾਅਦ ਚਲੋ ਪੁਲਿਸ ਦਾ ਵੀ ਵਧੀਆ ਹੀ ਰਿਸਪੌਂਸ ਰਿਹਾ ਜੀ। ਐਸਐਸਪੀ ਸਾਹਿਬ ਤਰਨਤਾਰਨ ਦਾ, ਉਹਨਾਂ ਨੇ ਉਸੇ ਵੇਲੇ ਉੱਦਣ ਹੀ, ਕੱਲ੍ਹ ਹੀ FIR ਦਰਜ ਕਰਾ ਕੇ ਅਗਲੇਰੀ ਕਾਰਵਾਈ ਉਹਨਾਂ ਨੇ ਸ਼ੁਰੂ ਕਰਵਾ ਦਿੱਤੀ ਤੇ ਉਹਨਾਂ ਵਿਸ਼ਵਾਸ ਦਿਵਾਇਆ ਵੀ ਅਸੀਂ ਟਰੇਸ ਕਰਾਂਗੇ ਇਹਨਾਂ ਬੰਦਿਆਂ ਨੂੰ।
ਹੁਣ ਤੁਸੀਂ ਕੀ ਮੰਗ ਕਰਦੇ ਤੇ ਕੀ ਅੱਗੇ ਵੀ ਤੁਹਾਨੂੰ ਖਤਰਾ ਨਾ ਹੋਵੇ?
ਹਾਂਜੀ, ਪਹਿਲਾਂ ਵੀ ਇਹ ਸਾਡੇ ਘਰ ਨੂੰ ਟਾਰਗੇਟ ਕੀਤਾ ਗਿਆ ਤਿੰਨ ਵਾਰੀ ਜੀ, ਐਰਕੀ ਤੇ ਇਹਨਾਂ ਨੇ ਅਟੈਕ ਹੀ ਕਰ ਦਿੱਤਾ ਆ ਕੇ। ਤੇ ਬਾਕੀ ਟਰੇਸ ਕਰਨਾ ਚਾਹੀਦਾ ਜੀ, ਜੇ ਹੁਣ ਨਾ ਟਰੇਸ ਹੋਏ ਜਾਂ ਸਾਡਾ ਨੁਕਸਾਨ ਕਰਨਗੇ ਜਾਂ ਜਿਸ ਤਰ੍ਹਾਂ ਇਹ ਤੁਰੇ ਫਿਰਦੇ ਆ ਇਲਾਕੇ 'ਚ ਕਿਸੇ ਵੀ ਪਰਿਵਾਰ ਦਾ ਇਹ ਨੁਕਸਾਨ ਕਰਨਗੇ।
ਬਟਾਲਾ ਟ੍ਰੈਫਿਕ ਪੁਲਿਸ ਵੱਲੋਂ ਕਾਲੇ ਸ਼ੀਸ਼ੇ ਵਾਲੀ ਗੱਡੀ ਚਲਾ ਰਹੇ ਇੱਕ ਪਾਸਟਰ ਨੂੰ ਕਾਬੂ ਕੀਤਾ ਤਾਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ, ਜਦੋਂ ਉਸ ਗੱਡੀ ਦੀ ਤਲਾਸ਼ੀ ਲੈ ਰਹੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਗੱਡੀ ਦੀ ਡਿੱਗੀ ਖੋਲੀ ਤਾਂ ਉਸ ਵਿੱਚ ਜਿੱਥੇ ਪਵਿੱਤਰ ਬਾਈਬਲ ਅਤੇ ਯੀਸੂ ਮਸੀਹ ਦੀਆਂ ਤਸਵੀਰਾਂ ਤੇ ਪਾਸਟਰ ਨਰੂਲਾ ਦੇ ਪੋਸਟਰ ਰੱਖੇ ਸਨ, ਉੱਥੇ ਹੀ ਆਪਣੀਆਂ ਜੁੱਤੀਆਂ ਵੀ ਉੱਥੇ ਹੀ ਰੱਖੀਆਂ ਹੋਈਆਂ ਸਨ। ਤੇ ਇਹ ਦੇਖ ਕੇ ਟ੍ਰੈਫਿਕ ਇੰਚਾਰਜ ਨੇ ਪਵਿੱਤਰ ਬਾਈਬਲ ਦਾ ਸਤਿਕਾਰ ਕਰਦੇ ਉਸ ਨੂੰ ਵੱਖ ਬੈਗ ਵਿੱਚ ਰੱਖਿਆ ਤੇ ਉਕਤ ਪਾਸਟਰ ਨੂੰ ਚੰਗੀ ਝਾੜ ਪਾਈ।
ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ, ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। PB 18 J 0026, ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ, ਉਹਨੂੰ ਬੰਦ ਕਰਤਾ ਗੱਡੀ ਨੂੰ ਜੀ। 207 ਮੋਟਰ ਵਹੀਕਲ ਐਕਟ ਲਾ ਕੇ ਆਰਟੀਓ ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ। ਉਹ ਤੇ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ, ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ। ਵੇਖੋ, ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ। ਡਿੱਗੀ 'ਚ ਹੋਰ ਸਮਾਨ ਪਿਆ ਸੀ ਤੇ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ ਸੀ।
ਮੇਰਾ ਅਮਰ ਪ੍ਰਤਾਪ। ਹੋਇਆ ਸਰ ਇੱਦਾਂ ਕਿ SIO ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇਹਨਾਂ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ। ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਤੇ ਕਿੱਟ ਪਿੱਛੇ ਰੱਖਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ SHO ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ ਤੇ ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ, ਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੀ। ਹਾਂਜੀ।
ਬੀਤੀ ਦੇਰ ਸ਼ਾਮ 6:30 ਵਜੇ ਦੇ ਕਰੀਬ ਫਰੈਂਡਸ ਫਿਊਲ ਸੈਂਟਰ ਘੁਮਾਣ ਬਲਰਾਮਪੁਰ ਤੇ ਦੋ ਨਕਾਬਪੋਸ਼ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁੱਟ ਖੋਹ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਰੈਂਡ ਫਿਲਿੰਗ ਸਟੇਸ਼ਨ ਘੁਮਾਣ ਦੇ ਮੈਨੇਜਰ ਗੁਰਮੀਤ ਸਿੰਘ ਨੇ ਦੱਸਿਆ ਕਿ ਬੀਤੀ ਸ਼ਾਮ ਸੇਲਮੈਨ ਪੈਟਰੋਲ ਪੰਪ ਤੇ ਤੇਲ ਪਾ ਰਿਹਾ ਸੀ ਕਿ ਦੋ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਆਏ, ਜਿਨ੍ਹਾਂ ਆਪਣੇ ਮੂੰਹ ਢੱਕੇ ਹੋਏ ਸਨ ਤੇ ਜਿਨ੍ਹਾਂ ਕੋਲ ਤੇਜ਼ਧਾਰ ਹਥਿਆਰ, ਰਾਡ ਅਤੇ ਦਾਤਰ ਵੀ ਸਨ ਤੇ ਉਹਨਾਂ ਨੇ ਸੇਲਜ਼ਮੈਨ ਨੂੰ ਰਾਡ ਮਾਰ ਕੇ ਉਸ ਕੋਲੋਂ 14,400 ਰੁਪਏ ਦੀ ਨਕਦੀ ਖੋਹ ਕੇ ਫਰਾਰ ਹੋ ਗਏ।
ਹਾਂਜੀ ਸਰ, ਤੁਹਾਡਾ ਨਾਮ ਕੀ ਜੀ?
ਸਰ, ਮੇਰਾ ਨਾਮ ਗੁਰਮੀਤ ਸਿੰਘ ਹੈ। ਮੈਂ ਫਰੈਂਡ ਫਿਊਲ ਸੈਂਟਰ ਘੁਮਾਣ ਤੋਂ ਮੈਨੇਜਰ ਦਾ ਡਿਊਟੀ ਕਰਦਾ ਤੇ ਜਿਹੜਾ ਮੇਰਾ ਸੇਲਮੈਨ, ਉਹ ਸੇਲਮੈਨ ਜਾਣੀ ਕਿ ਤੇਲ ਪਾ ਰਿਹਾ ਸੀਗਾ ਤੇ ਉਹ ਦੋ ਲੜਕੇ ਅਣਪਛਾਤੇ ਆਏ ਆ ਤੇ ਉਹ ਬੈਗ ਖੋਹ ਕੇ 6:30 ਵਜੇ ਉਹ ਖੋਹ ਕੇ ਲੈ ਗਏ।
ਕਿੰਨਾ ਕੈਸ਼ ਸੀ ਜੀ?
ਕੈਸ਼ ਜਾਣੀ ਕਿ 14,000 ਤੇ 900 ਕੁ ਰੁਪਈਆ ਹੈਗਾ, 400 ਕੁ ਰੁਪਈਆ ਹੈਗਾ, 14,400 ਰੁਪਏ।
ਤੇ ਕਿੰਨੇ ਕੁ ਟਾਈਮ ਨਾਲ ਆਏ?
ਇਹ 6:30 ਦੇ ਲਗਭਗ ਦੇ ਲੱਗ ਕਰੀਬ ਆਏ ਆ।
ਸ਼ਾਮ ਨੂੰ?
ਹਾਂਜੀ, ਸ਼ਾਮ ਨੂੰ।
ਤੇ ਉਹਨਾਂ ਦੇ ਹੱਥ ਵਿੱਚ ਕੀ ਪਿਸਟਲ ਹੀ ਜਾਂ ਕੀ?
ਪਿਸਟਲ ਤੇ ਨਹੀਂ, ਉਹਨਾਂ ਦੇ ਹੱਥ ਵਿੱਚ ਇੱਕ ਰਾਡ ਸੀਗਾ ਤੇ ਇੱਕ ਦਾਤਰ ਸੀਗਾ।
ਠੀਕ ਹੈ। ਦਾਤਰ ਦਿਖਾ ਕੇ ਇਹਨਾਂ ਨੂੰ ਕਿ ਮਾਰਿਆ?
ਦਾਤਰ ਜਿਹੜਾ ਰਾਡ ਆ ਉਹ ਲੜਕੇ ਦੇ ਮਾਰਿਆ ਵਾ ਤੇ ਸੇਲਮੈਨ ਮੇਰੇ ਦੇ ਉਹਦੇ ਮਾਰਿਆ ਵਾ ਤੇ ਉਹ ਬੈਗ ਖੋਹ ਕੇ ਲੈ ਗਏ ਆ ਤੇ ਦਾਤਰ ਬਾਅਦ ਚ ਆਪਾਂ ਪਿੱਛੇ ਨੱਠੇ ਆ ਤੇ ਉਹ ਦਾਤਰ ਵੀ ਦਿਖਾਇਆ ਉਹਨਾਂ ਨੇ ਤੇ ਲੈ ਕੇ ਚਲ ਗਏ।
ਤੁਹਾਡੇ ਕੋਈ ਇੱਥੇ ਸੀਸੀਟੀਵੀ ਕੈਮਰਾ ਨਹੀਂ
ਹਾਂ, ਸੀਸੀ ਕੈਮਰੇ ਦੇ ਵਿੱਚ ਬਤੌਤ ਵਿੱਚ ਐਡ ਹੋਇਆ ਵਾ ਉਹਨਾਂ ਦਾ ਸਭ ਕੁਝ ਰਿਕਾਰਡ ਤੇ ਉਹਨਾਂ ਦੇ ਜਾਣੀ ਕਿ ਮੂੰਹ ਢੱਕੇ ਹੋਏ ਆ।
ਤੇ ਆਪਣਾ ਪੁਲਿਸ?
ਹਾਂ, ਪੁਲਿਸ ਕੱਲ ਜਾਣੀ ਕਿ ਰਾਤ ਨੂੰ ਆਏ ਸੀਗਾ, ਉਹ ਬਤੌਰ ਸਭ ਕੁਝ ਜਾਣੀ ਕਿ ਆਪਣਾ ਰਿਪੋਰਟਰ ਲਿਖਾਤੀ ਹੈ ਤੇ ਉਹ ਸੀਸੀ ਕੈਮਰੇ ਵਿੱਚ ਜਾਣੀ ਕਿ ਸਭ ਕੁਝ ਦੇਖ ਕੇ ਗਈ ਹੈ ਐਸਓਚਓ ਸਾਹਿਬ। ਠੀਕ ਸਰ, ਓਕੇ।
ਪੁਲਿਸ ਚੌਂਕੀ ਧਰਮਕੋਟ ਰੰਧਾਵਾ ਦੇ ਪਿੰਡ ਮਨਸੂਰਕੇ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਬੀਤੀ ਰਾਤ ਸਕੂਲ ਵਿੱਚ ਪਿਆ ਮਿਡ ਡੇ ਰਾਸ਼ਨ, ਆਟਾ, ਚੌਲ, ਦਾਲਾਂ ਤੇ ਹੋਰ ਕੀਮਤੀ ਸਮਾਨ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਚੋਰ ਸਕੂਲ ਵਿੱਚ ਲੱਗੇ ਸੀਸੀਟੀਵੀ ਕੈਮਰੇ ਅਤੇ ਡੀਵੀਆਰ ਵੀ ਨਾਲ ਲੈ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਦੀ ਇੰਚਾਰਜ ਰੰਜਨਦੀਪ ਕੌਰ ਨੇ ਦੱਸਿਆ ਕਿ ਅੱਜ ਜਦੋਂ ਉਹਨਾਂ ਸਕੂਲ ਆਣ ਕੇ ਦੇਖਿਆ ਤਾਂ ਸਕੂਲ ਦੀ ਕਿਚਨ ਦਾ ਤਾਲਾ ਟੁੱਟਿਆ ਹੋਇਆ ਸੀ ਤੇ ਅੰਦਰੋਂ ਬੱਚਿਆਂ ਨੂੰ ਦਿੱਤਾ ਜਾਂਦਾ ਮਿਡ ਡੇ ਮੀਲ ਦਾ ਸਮਾਨ, ਆਟਾ, ਚੌਲ, ਦਾਲਾਂ, ਗੈਸ ਸਿਲੰਡਰ, ਚੁੱਲ੍ਹਾ ਅਤੇ ਸਕੂਲ ਵਿੱਚ ਲੱਗੇ ਸੀਸੀਟੀਵੀ ਕੈਮਰੇ ਤੇ ਡੀਵੀਆਰ ਚੋਰ ਚੋਰੀ ਕਰਕੇ ਰਫੂ ਚੱਕਰ ਹੋ ਗਏ।
ਸਰ, ਮੇਰਾ ਨਾਮ ਰੰਜਨਦੀਪ ਕੌਰ ਹੈ ਔਰ ਮੈਂ ਇਸ ਸਕੂਲ ਦੀ ਇੰਚਾਰਜ ਹਾਂ। ਔਰ ਇੱਥੇ ਇਹ ਨਹੀਂ ਹੈ ਕਿ ਹੁਣ ਹੀ ਚੋਰੀ ਹੋਈ ਆ, ਜਦੋਂ ਦੀ ਮੈਂ ਇੱਥੇ ਸਕੂਲ ਵਿੱਚ ਆਈ ਆ, ਇੱਥੇ ਕੁਛ ਤੇ ਕੁਛ ਪ੍ਰੋਬਲਮ ਚੱਲਦੀ ਰਹਿੰਦੀ ਹੈ। ਜਿਵੇਂ ਕਿ ਪਹਿਲੇ ਸਟਾਰਟਿੰਗ ਵਿੱਚ ਮੈਨੂੰ ਇਹ ਪ੍ਰੋਬਲਮਸ ਆਈਆਂ ਕਿ ਪਹਿਲੇ ਜਿਵੇਂ ਟੈਪਸ ਲਾਹ ਕੇ ਲੈ ਗਏ ਸਕੂਲ ਦੀਆਂ, ਗਟਰ ਲੈ ਗਏ ਉਹਦੀਆਂ, ਗਟਰ ਤੋੜ ਕੇ ਉਹਦੀਆਂ ਅੰਦਰੋਂ ਸੀਖਾਂ ਕੱਢ ਕੇ ਲੈ ਗਏ। ਮੈਂ ਸਰਪੰਚ ਨੂੰ ਵੀ ਬੁਲਾਉਂਦੀ ਰਹੀ ਹਾਂ ਇੱਥੇ, ਬਟ ਕਿਸੇ ਨੇ ਕੁਝ ਨਹੀਂ ਸੁਣਿਆ। ਫਿਰ ਉਸ ਤੋਂ ਬਾਅਦ ਇੱਥੇ ਮੈਨੂੰ ਨਸ਼ੇ ਕਰਦੇ ਲੜਕੇ ਜਿਹੜੇ ਉਹ ਆਉਂਦੇ ਰਹੇ ਨੇ, ਇੱਥੇ ਮੇਰੇ ਹਾਊਸ ਦੇ ਵਿੱਚੋਂ ਸਰਿੰਜਾਂ ਸੁੱਟ ਕੇ ਜਾਂਦੇ ਰਹੇ ਆ। ਫਸਟ ਟਾਈਮ ਉਹਨਾਂ ਨੇ ਸਰਿੰਜ ਤੇ ਨਾਲ ਉਹ ਸੁੱਟੀ ਸੀਗੀ ਸੂਈ, ਔਰ ਮੈਂ ਪੁਲਿਸ ਨੂੰ ਵੀ ਬੁਲਾਇਆ ਕਿ ਜੇ ਇੱਥੇ ਕਿਸੇ ਮੇਰੇ ਬੱਚੇ ਦੇ ਲੱਗ ਜੇ ਤੇ ਕਿੰਨੀਆਂ ਪ੍ਰੋਬਲਮਸ ਹੁੰਦੀਆਂ ਨੇ, ਤੇ ਫਿਰ ਉਹ ਜ਼ਿੰਮੇਵਾਰ ਤੇ ਕੋਈ ਨਹੀਂ ਨਾ ਮੇਰੇ ਬੱਚਿਆਂ ਦਾ। ਫਿਰ ਮੈਂ ਪੁਲਿਸ ਨੂੰ ਬੁਲਾਇਆ, ਪੁਲਿਸ ਨੇ ਆ ਕੇ ਮੌਕਾ ਦੇਖਿਆ ਤੇ ਚਲੇ ਗਏ ਕਿ ਚਲੋ ਕੋਈ ਨਹੀਂ ਮੈਮ, ਅਸੀਂ ਚੱਕਰ ਲਾਵਾਂਗੇ। ਫਿਰ ਥੋੜਾ ਵਿਦਨ ਇੱਕ ਹਫ਼ਤੇ ਬਾਅਦ ਫਿਰ ਮੈਨੂੰ ਫਿਰ ਦੁਬਾਰਾ ਸਰਿੰਜ ਮਿਲੀ ਆ ਔਰ ਉਹ ਡਰੱਗ ਦੀ ਭਰੀ ਹੋਈ ਸੀਗੀ। ਉਹ ਵੀ ਇੱਥੇ ਪਈ ਸੀ, ਉਹਦੇ ਨਾਲ ਸੂਈ ਵੀ ਲੱਗੀ ਹੋਈ ਸੀਗੀ। ਉਹ ਵੀ ਮੈਨੂੰ ਬੱਚਿਆਂ ਨੇ ਦੱਸਿਆ ਕਿ ਮੈਮ ਇੱਥੇ ਪਈ ਹੋਈ ਆ। ਮੈਂ ਫਿਰ ਪੁਲਿਸ ਨੂੰ ਬੁਲਾਇਆ, ਬਟ ਹਜੇ ਤੱਕ ਪੁਲਿਸ ਨੇ ਕੋਈ ਉਹਦੀ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਛੋਟੀਆਂ ਛੋਟੀਆਂ ਚੋਰੀਆਂ ਤੇ ਇੱਥੇ ਹੁੰਦੀਆਂ ਹੀ ਰਹਿੰਦੀਆਂ ਨੇ। ਤੇ ਅੱਜ ਜਦੋਂ ਆਪਾਂ ਸਵੇਰੇ ਸਕੂਲ ਆਏ ਆ, ਸਾਡਾ ਲੌਕ ਖੁੱਲਾ ਸੀਗਾ ਕਿਚਨ ਦਾ, ਔਰ ਜਦੋਂ ਆਪਾਂ ਕਿਚਨ ਦੇ ਅੰਦਰ ਐਂਟਰ ਹੋਏ ਆ ਤੇ ਉੱਥੇ ਨਾ ਚੌਲ ਦਾ ਜਿਹੜਾ ਡਰਮ ਆ, ਉਹਦਾ ਢੱਕਣ ਖੁੱਲਿਆ ਹੋਇਆ ਸੀ ਨੀਚਿਓਂ, ਔਰ ਚੌਲ ਵੀ ਨਹੀਂ ਹੈਗੇ ਸੀਗੇ, ਔਰ ਜਿਹੜੀ ਡਰੰਮੀ ਸੀਗੀ ਉਹਦੇ ਵਿੱਚ ਆਪਾਂ ਬੋਰੀ ਸਮੇਤ ਹੀ ਆਟਾ ਰੱਖਿਆ ਹੋਇਆ ਸੀਗਾ, ਉਹ ਵੀ ਚੱਕ ਕੇ ਲੈ ਗਏ ਵਿੱਚੋਂ, ਤੇ ਜਿਹੜਾ ਰਾਸ਼ਨ ਸੀਗਾ ਉਹ ਸਾਰਾ ਲੈ ਗਏ। ਔਰ ਨਾਲ ਦੀ ਇੱਕ ਕੁੱਕਰ ਸੀਗਾ, ਆਪਾਂ ਹਜੇ ਥੋੜੇ ਦਿਨ ਹੀ ਹੋਇਆ ਸੀ ਖਰੀਦਿਆ ਸੀ, ਨਵਾਂ ਕੁੱਕਰ ਸੀਗਾ, ਉਹ ਵੀ ਚੱਕ ਕੇ ਲੈ ਗਏ ਆ। ਗੈਸ ਸਿਲੰਡਰ ਵੀ ਸਾਡਾ ਚੱਕ ਕੇ ਲੈ ਗਏ। ਔਰ ਇੱਥੇ ਸਾਡੇ ਬਾਹਰ ਕੈਮਰੇ ਲੱਗੇ ਹੋਏ ਸੀਗੇ, ਉਹ ਵੀ ਲੈ ਗਏ ਨੇ। ਤੇ ਡੀਵੀਆਰ 'ਚ ਥੋੜੀ ਜਿਹੀ ਸਾਡੀ ਖਰਾਬੀ ਸੀਗੀ ਤੇ ਉਹ ਵੀ ਆਪਾਂ ਲਾਹ ਕੇ ਰੱਖਿਆ ਹੋਇਆ ਸੀ, ਤੇ ਉਹ ਆਪਾਂ ਕਿਚਨ 'ਚ ਹੀ ਐਕਸਟਰਾ ਸਮਾਨ ਰੱਖ ਦਿੰਦੇ ਹੁੰਦੇ ਆ, ਉਹ ਵੀ ਉੱਥੋਂ ਹੀ ਚੱਕ ਕੇ ਉਹ ਵੀ ਲੈ ਗਏ ਨੇ ਨਾਲ ਹੀ। ਮਤਲਬ ਕਿ ਓਵਰਆਲ ਕਾਫੀ ਨੁਕਸਾਨ ਕਰ ਗਏ। ਅੱਜ ਸਾਡੇ ਮਿਡ ਡੇ ਮੀਲ ਵੀ ਸਕੂਲ ਨਹੀਂ ਬਣਿਆ, ਮੇਰੇ ਬੱਚੇ ਵਿਚਾਰੇ ਅੱਜ ਭੁੱਖੇ ਨੇ। ਤੇ ਇਸ ਲਈ ਮੈਂ ਤੇ ਇਹੀ ਕਹੂੰਗੀ, ਫਿਰ ਮੈਂ ਹੁਣ ਇੰਚਾਰਜ ਕੋਲ ਗਈ ਸੀ, ਚੌਂਕੀ ਇੰਚਾਰਜ ਕੋਲ, ਉਹ ਸਾਨੂੰ ਉੱਥੇ ਮਿਲੇ ਨਹੀਂ। ਉਹਨਾਂ ਨੇ ਸਾਡੀ ਜਿਹੜੀ ਦਰਖਾਸਤ ਸੀ ਉਹ ਰੱਖੀ ਨਹੀਂ ਆ, ਆਪਾਂ ਵਾਪਸ ਲੈ ਆਏ ਤੇ ਉਹ ਹੁਣ ਇੱਥੇ ਆਉਣ ਲੱਗੇ ਆ ਸਕੂਲ, ਤੇ ਹੁਣ ਦੇਖੋ ਕੀ ਕਾਰਵਾਈ ਕਰਦੇ ਨੇ।
ਸਵੇਰ ਜਦ ਮੈਡਮ ਸਕੂਲ ਆਏ ਨੇ ਤੇ ਉਹਨਾਂ ਨੇ ਵੇਖਿਆ ਵੀ ਸਾਡੇ ਸਕੂਲ ਚੋਰੀ ਹੋ ਗਈ ਆ। ਉਹਨਾਂ ਉਸੇ ਟਾਈਮ ਸਾਡੇ ਸਕੂਲ ਫੋਨ ਕੀਤਾ ਵੀ ਸਰ ਜੀ ਇੱਧਰ ਆਇਓ, ਇਹ ਸਾਡੇ ਤੇ ਚੋਰੀ ਹੋ ਗਈ ਆ। ਅਸੀਂ ਇੱਥੇ ਆਏ ਆ, ਪਰ ਇੱਥੇ ਇਹ ਵੀ ਬਹੁਤ ਸਾਰਾ ਕੰਮ ਹੈ ਕਿਉਂਕਿ ਸਕੂਲ ਦੇ ਵਿੱਚ ਬੱਚੇ ਜਿਹੜੇ ਨੇ ਕੰਧਾਂ ਟੱਪ ਕੇ ਜ਼ਰੂਰ ਨਸ਼ੇ ਦਾ ਓਵਰਡੋਜ਼ ਟੀਕਿਆਂ ਦੀ ਲਾਉਂਦੇ ਨੇ, ਨਸ਼ੇ ਕਰਦੇ ਨੇ। ਮੰਨ ਲਓ ਕੱਲ ਨੂੰ ਕੋਈ ਬੱਚਾ ਇਹ ਨਸ਼ਾ ਕਰਦਾ, ਇਹਦੇ ਵਿੱਚ ਕੋਈ ਮਰ ਗਿਆ ਸਕੂਲ ਦੇ ਕੈਬਨ ਦੇ ਵਿੱਚ ਹੀ, ਤੇ ਬਾਅਦ ਚੋਂ ਪੁੱਛਗਿੱਛ ਟੀਚਰ ਨੂੰ ਹੋਣੀ ਆ। ਤੇ ਇਹਦਾ ਜ਼ਿੰਮੇਵਾਰ ਵੇਖੋ ਜੋ ਵੀ ਇਹ ਬੱਚੇ ਕਰ ਰਹੇ ਨੇ, ਮਾੜਾ ਕੰਮ ਕਰ ਰਹੇ ਨੇ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹੋ ਬੇਨਤੀ ਕਰਨੇ ਆ ਕਿ ਪੁਲਿਸ ਪ੍ਰਸ਼ਾਸਨ ਜਿਹੜੀ ਆ ਸਕੂਲ ਦੇ ਵੱਲ ਜ਼ਰੂਰ ਧਿਆਨ ਦੇਵੇ। ਸਕੂਲਾਂ ਦੇ, ਸਰਕਾਰੀ ਹਾਈ ਸਕੂਲ ਮਨਸੂਰਕੇ ਆ ਆਬਾਦੀ ਤੇ ਸਰਕਾਰੀ ਪ੍ਰਾਇਮਰੀ ਸਕੂਲ ਵੀ ਮਨਸੂਰਕੇ ਜਿਹੜਾ ਆਬਾਦੀ ਆ, ਇੱਥੇ ਕਮ ਸੋ ਕਮ ਪ੍ਰਸ਼ਾਸਨ ਹੋਰ ਨਹੀਂ ਤੇ ਇੱਕ ਵਾਰੀ ਸਵੇਰੇ ਕੋਈ ਸ਼ਾਮ ਨੂੰ ਜ਼ਰੂਰ ਚੱਕਰ ਲਾਵੇ, ਜਿਹੜੇ ਇਹਦੇ ਇਰਦ ਗਿਰਦ ਬੈਠੇ ਹੁੰਦੇ ਨੇ ਨਸ਼ੇੜੀ, ਉਹਨਾਂ ਨੂੰ ਨਕੇਲ ਪਾਈ ਜਾਵੇ। ਬਾਕੀ ਇਹ ਜਿਹੜਾ ਕੰਮ ਚੋਰੀ ਦਾ, ਇਹ ਨਸ਼ੇ ਕਰਨ ਵਾਲਿਆਂ ਦਾ, ਹੋਰ ਕਿਸੇ ਦਾ ਵੀ ਨਹੀਂ ਹੈ।
ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਵਿੱਚ ਕੋਰ ਕਮੇਟੀ ਦੇ ਪ੍ਰਧਾਨ ਗੁਰਬਚਨ ਸਿੰਘ ਬੱਬੇਹਾਲੀ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੀਤ ਪੈਲਸ ਵਿਖੇ ਇੱਕ ਵੱਡੀ ਮੀਟਿੰਗ ਕੀਤੀ ਗਈ, ਜਿਸ ਵਿੱਚ ਵਰਕਰਾਂ ਨੂੰ ਮੈਂਬਰਸ਼ਿਪ ਸਲਿੱਪਾਂ ਵਾਲੀਆਂ ਕਾਪੀਆਂ ਦਿੱਤੀਆਂ ਗਈਆਂ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਕਰਵਾਈ ਜਾਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਘਰ ਘਰ ਜਾ ਕੇ ਲੋਕਾਂ ਨੂੰ ਮੈਂਬਰਸ਼ਿਪ ਨਾਲ ਜੋੜ ਸਕਣ।
ਦੇਖੋ, ਜੋ ਪਾਰਟੀ ਪ੍ਰੋਗਰਾਮ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਤੇ ਭੂੰਦੜ ਸਾਹਿਬ ਵੱਲੋਂ, ਜੋ ਕਾਰਜਕਾਰੀ ਪ੍ਰਧਾਨ ਨੇ, ਕਿ ਅਕਾਲੀ ਦਲ ਦੀ ਭਰਤੀ ਜਿਹੜੀ ਕਰਨੀ ਹੈ ਤੇ ਮੈਂਬਰਸ਼ਿਪ ਵੱਧ ਤੋਂ ਵੱਧ ਬਣਾਓ ਤੇ ਅਸਲ ਭਰਤੀ ਕਰਨੀ ਆ, ਜਿੰਨਾ ਆਧਾਰ ਕਾਰਡ ਦਾ ਨੰਬਰ ਵੀ ਲੱਗੇ ਤੇ ਵੋਟਰ ਵੀ ਨਾਲ ਨੰਬਰ ਹੋਏ ਤੇ ਮਤਲਬ ਜੋ ਕੁਝ ਵੀ ਹੈਗਾ, ਮਤਲਬ ਇਹ ਮੋਬਾਈਲ ਨੰਬਰ ਵੀ ਨਾਲ ਲੱਗੇ। ਤੇ ਅੱਜ ਬੜੀ ਵੱਡੀ ਮੀਟਿੰਗ ਹੋਈ ਹੈ, ਤੁਸੀਂ ਵੇਖਿਆ ਕਿ ਇੱਕੋ ਹੀ ਟੈਲੀਫੋਨ ਦੇ ਉੱਤੇ ਮੋਬਾਈਲ ਤੇ ਕਾਲ ਕੀਤੀ ਆ ਤੇ ਸਾਰਾ ਇਹ ਪੈਲਸ ਜਿਹੜਾ ਭਰਿਆ। ਤੇ ਮੈਂ ਮਹਿਸੂਸ ਕਰਨਾ ਕਿ ਸਾਨੂੰ ਜਿਹੜੀਆਂ ਕਾਪੀਆਂ ਨੇ ਭਰਤੀ ਵਾਲੀਆਂ ਹੋਰ ਮੰਗਾਉਣੀਆਂ ਪੈਣਗੀਆਂ ਤੇ ਬੜਾ ਉਤਸ਼ਾਹ ਆਇਆ ਲੋਕਾਂ 'ਚ।
ਸਰ, ਇਹਦੀ ਚੋਣ ਕਿੱਦਾਂ ਹੋਏਗੀ? ਕਿੱਦਾਂ ਪਿੰਡਾਂ ਸਤਰਾਂ ਦੇ ਉੱਪਰ ਜਾਂ ਬੂਥ ਸਤਰ ਦੇ ਉੱਪਰ ਕਿੱਦਾਂ ਇਹਦੀ ਚੋਣ ਜਿਹੜੀ ਹੈ ਕੀਤੀ ਜਾ ਰਹੀ ਹੈ?
ਇਹ ਵੇਖੋ, ਜਿਹੜੇ ਵਰਕਰ ਸਾਡੇ ਪਿੰਡ ਲੈਵਲ ਤੇ, ਮੁਹੱਲੇ ਲੈਵਲ ਤੇ ਕਾਪੀਆਂ ਖੜ ਰਹੇ ਨੇ ਤੇ ਇੱਕ ਕਾਪੀ ਦੇ ਵਿੱਚ ਜਿਹੜੀ ਆ ਇਹ 100 ਪਰਚੀ ਹੈ ਤੇ ਇੱਕ ਡੈਲੀਗੇਟ ਬਣਨਾ, ਫਿਰ ਇਹ ਇਦਾਂ ਹੀ ਫਿਰ ਜ਼ਿਲ੍ਹੇ ਲੈਵਲ ਤੇ ਡੈਲੀਗੇਟ ਬਣਨੇ ਨੇ। ਉਹ ਜ਼ਿਲ੍ਹੇ ਦੇ ਜਿਹੜੇ ਡੈਲੀਗੇਟ ਬਣਨਗੇ, ਉਹਦੇ ਚੋਂ ਫਿਰ ਪੰਜਾਬ ਲੈਵਲ ਤੇ ਜਿਹੜੀ ਹੈ ਉਹ ਚੋਣ ਹੋਏਗੀ ਤੇ ਪ੍ਰਧਾਨ ਬਣਨਗੇ। ਤੇ
ਪ੍ਰਧਾਨਗੀ ਦੀ ਚੋਣ ਚਲੋ ਸ਼ੁਰੂ ਵੀ ਹੋ ਗਈ ਆ, ਪਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਮਾੜਾ ਸਮਾਂ ਵੀ ਹੈ, ਪਰ ਆਪਣੀ ਝੋਲੀ ਦੇ ਵਿੱਚ ਸਾਰਾ ਕੁਝ ਲੈਣ ਦੇ ਬਾਵਜੂਦ ਵੀ ਵਿਰੋਧੀ ਜਿੱਦਾਂ ਸ਼ਬਦੀ ਹਮਲਾ ਕਰਦੇ ਪਏ, ਉਹਨਾਂ ਨੂੰ ਕਿੱਦਾਂ ਦੇਖਦੇ ਹੋ?
ਵਿਰੋਧੀ ਵੇਖੋ, ਇਹ ਇੱਕ ਮਤਲਬ ਜਿਹੜਾ ਵਿਰੋਧ ਕਿਸੇ ਨੇ ਕਰਨਾ ਹੈ ਕਿਸੇ ਬੰਦੇ ਦਾ, ਵਿਅਕਤੀਗਤ ਲੀਡਰ ਦਾ, ਵੀ ਲੋਕਾਂ ਨੂੰ ਪਤਾ ਕਿ ਜੇ ਸ਼੍ਰੋਮਣੀ ਅਕਾਲੀ ਦਲ ਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਬਣਦੇ ਨੇ ਤੇ ਅਕਾਲੀ ਦਲ ਤਕੜਾ ਹੁੰਦਾ ਤਾਂ ਸਰਕਾਰ ਬਣਨ ਦਾ ਵੀ ਮੁੱਢ ਬਣਦਾ, ਤੇ ਉਹ ਵਿਰੋਧੀ ਫਿਰ ਉਸੇ ਬੰਦੇ ਨੂੰ ਹੀ ਤੇ ਉਸ ਪਾਰਟੀ ਨੂੰ ਬਹੁਤਾ ਬਦਨਾਮ ਕਰਦੇ ਨੇ। ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਪ੍ਰਧਾਨ ਬਣਨਾ ਹੈ, ਇਹ 'ਚ ਕੋਈ ਦੋ ਰਾਇਵਾਂ ਨਹੀਂ। ਭੂੰਦੜ ਸਾਹਿਬ ਵੀ ਚਾਹੁੰਦੇ ਨੇ, ਭਰਤੀ ਵਾਲੇ ਡੈਲੀਗੇਟ ਵੀ ਚਾਹੁੰਦੇ ਨੇ ਤੇ ਵਰਕਰ ਵੀ ਚਾਹੁੰਦੇ ਨੇ। ਤੇ ਇਸ ਕਰਕੇ ਪ੍ਰਧਾਨ ਤੇ ਸਾਡੇ ਕਲੀਅਰ ਹੀ ਨੇ ਕਿ ਉਹੀ ਬਣਨਗੇ, ਕਿਉਂਕਿ 5 ਸਾਲ ਹੋ ਗਏ ਨੇ, 5 ਸਾਲਾਂ ਬਾਅਦ ਨਵੀਂ ਚੋਣ ਆਉਂਦੀ ਆ। ਇਹ ਨਵੀਂ ਚੋਣ ਦੀ ਪ੍ਰਕਿਰਿਆ ਜਿਹੜੀ ਆ ਉਹ ਸਿਸਟਮ ਦੇ ਮੁਤਾਬਕ ਬਣਾਇਆ ਜਾਏਗਾ ਉਹਨੂੰ।
ਸਰ, ਵਿਰੋਧੀ ਉਹ ਵੀ ਨਹੀਂ ਕਹਿ ਸਕਦਾ, ਜਿਹੜੇ ਲੋਕ ਆਨੰਦ ਮਾਣ ਗਏ, ਵਜ਼ੀਰੀਆਂ ਹਟਾ ਗਏ, ਉਹੀ ਅੱਜ ਸਵਾਲ ਚੁੱਕਦੇ ਪਏ।
ਚਲੋ, ਉਹ ਤਾਂ ਉਹਨਾਂ ਦੀ ਮਰਜ਼ੀ ਆ, ਫਿਰ ਇਹ ਤੇ ਹੁਣ ਲੋਕ ਹੀ ਦੱਸਣਗੇ।
ਜਦੋਂ ਉਹਨਾਂ ਨੇ ਮੰਗ ਰੱਖੀ ਕਿ ਚਾਹੀਦਾ ਹੈ ਤੇ ਉਹਨਾਂ ਨੇ ਅਸਤੀਫਾ ਵੀ ਦੇ ਦਿੱਤਾ, ਪਰ ਹੁਣ ਕਿਸ ਚੀਜ਼ ਦੀ ਲੜਾਈ ਹੈ?
ਹੁਣ ਇਹ ਆਂਦੇ ਨੇ ਵੀ ਸਾਨੂੰ ਮਨਾ ਲਓ, ਗੱਲ ਵਿੱਚ ਆ ਤੇ ਪ੍ਰਧਾਨ ਹੁਣੀ ਆਂਦੇ ਬਣਾਉਣਾ ਬਣਾਉਣਾ ਕਿਸੇ ਨੂੰ ਨਹੀਂ, ਤੁਸੀਂ ਆਪਣਾ ਕੰਮ ਕਰੋ ਤੇ ਭਰਤੀ ਕਰ ਲਓ, ਜਿਹੜਾ ਭਰਤੀ ਦੇ ਵਿੱਚ ਆਪਦਾ ਅੱਗੇ ਆ ਜੇ।
ਤਾਂ ਸਾਰੇ ਇਸ ਸਿਸਟਮ ਨੂੰ ਕਿੱਦਾਂ ਦੇਖਦੇ ਹੋ ਜੋ ਚੱਲਿਆ ਹੈ?
ਨਹੀਂ, ਕੋਈ ਚੱਲਿਆ ਹੀ ਨਹੀਂ ਗਾ। ਮਾੜੀ ਮੋਟੀ ਤੇ ਵਿਰੋਧਤਾ ਹਰ ਬੰਦੇ ਦੀ ਹੁੰਦੀ ਆ ਨਾ, ਜਿਹਨੇ ਕੰਮ ਕਰਨਾ ਉਹਦੀ ਵਿਰੋਧਤਾ ਹੀ ਆ।
ਹੁਣ ਛੋਟੇ ਲੈਵਲ ਤੇ ਵੇਖ ਲਓ, ਠਾਂ ਤੀਆਂ ਵੇਖ ਲਓ, ਜਿਹੜੇ ਬੰਦੇ ਸਾਡੇ ਵਰਕਰ ਪਿੰਡਾਂ 'ਚ ਉਹਨਾਂ ਦੀ ਵਿਰੋਧਤਾ ਹੈ। ਇਹਦਾ ਪੰਜਾਬ ਲੈਵਲ ਤੇ ਜਿਹੜਾ ਬੰਦਾ ਕੰਮ ਕਰਦਾ ਉਹਦੇ ਲੋਕਾਂ ਵਿਰੁੱਧ ਬੋਲਣਾ।
ਜਿਹੜੇ ਵਰਕਰ ਨਾਰਾਜ਼ ਹੋਏ ਉਹਨਾਂ ਨੂੰ ਮਨਾਇਆ ਜਾਏਗਾ?
ਉਹ ਪ੍ਰਧਾਨ ਸਾਹਿਬ ਤੇ ਹੀ ਆ, ਜੇ ਉਹ ਆਪਣੀ ਗਲਤੀ ਮੰਨ ਕੇ ਜਾਂ ਸਾਰੀ ਗੱਲ ਨੂੰ ਠੀਕ ਕਰਕੇ ਵਿਸ਼ਵਾਸ ਦਿਵਾਉਂਦੇ ਨੇ ਤਾਂ ਮਨਾ ਲੈਣਗੇ। ਰਾਜੀਨਾਮੇ 'ਚ ਤਾਂ ਫਾਇਦਾ ਹੀ ਆ, ਪਰ ਕਈਆਂ ਸਹੁੰ ਖਾਧੀ ਆ ਵੀ ਬੋਲਣਾ ਹੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉਲਟ ਆ, ਤੇ ਬੋਲ ਬਾਲ ਲਿਆ। ਹੁਣ ਕਿੰਨਾ ਕੁ ਇੱਕ ਵੇਖੋ, ਇੱਕ ਬੜਾ ਵਧੀਆ ਕੋਈ ਸਿੰਗਰ ਹੋਏ ਨਾ ਤੇ ਬੜੀ ਵਧੀਆ ਆਵਾਜ਼, ਉਹਦਾ ਵੀ ਗਾਣਾ ਰੋਜ਼ ਰੋਜ਼ ਲੋਕੀ ਨਹੀਂ ਸੁਣਦੇ। ਇਹਨਾਂ ਦੀ ਹੁਣ ਰੋਜ਼ ਰੋਜ਼ ਕਿਹਨੇ ਗੱਲ ਸੁਣਨੀ ਆ? ਜੋ ਉਹਨਾਂ ਬੋਲਣਾ ਬੋਲਣਾ, ਜੇ ਹੋਰ ਬੋਲਣਾ ਹੋਰ ਬੋਲੋ, ਬਾਕੀ ਪ੍ਰਧਾਨ ਸਾਹਿਬ ਦੀ ਮਰਜ਼ੀ ਆ।
ਸਰ, ਇਹ ਲੋਕ ਚੁਣ ਰਹੇ ਆ, ਹੁਣ ਪ੍ਰਧਾਨ ਜਿਹੜੇ ਚੁਣਨਗੇ, ਲੋਕ ਚੁਣਦੇ ਆ ਆਪਣੀ ਮੈਂਬਰਸ਼ਿਪ ਜਰੀਏ?
ਬਿਲਕੁਲ, ਲੋਕੀ ਚੁਣਨਗੇ, ਲੋਕੀ ਪਰਚੀਆਂ ਖਾਂਦੇ ਨੇ ਔਰ ਸੈਕੂਲਰ ਪਾਰਟੀ ਆ ਇਹ, ਨਿਰੀ ਕੋਈ ਸਿੱਖਾਂ ਦੀ ਭਰਤੀ ਨਹੀਂ ਜਾਂ ਕੋਈ ਇੱਕ ਇਹ ਜਿਹੜਾ ਮਰਜ਼ੀ ਜਿੰਨੇ ਵੀ ਸਾਰੇ ਬੰਦੇ ਸਾਰੇ ਦੇ ਮੈਂਬਰ ਬਣਨੇ।
ਅਕਾਲ ਤਖਤ ਦੀ ਤੁਸੀਂ ਉੱਪਰ ਗੱਲ ਕੀਤੀ ਜਥੇਦਾਰਾਂ ਦੀ ਵੀ, ਉਹਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਆ।
ਉਹ ਲੋਕੀ ਕਰਦੇ ਰਹਿਣਾ, ਅਸੀਂ ਅਕਾਲ ਤਖਤ ਦੇ ਅਗਾੜੀ ਮਤਲਬ ਸਿਰ ਝੁਕਾਉਂਦੇ ਆ, ਜੋ ਉਹਦਾ ਹੁਕਮ ਹੈ ਉਹਦੇ ਮੁਤਾਬਿਕ ਕਰ ਰਹੇ ਆ। ਭਰਤੀ ਹੈ, ਭਰਤੀ ਕਰ ਰਹੇ ਆ, ਠੀਕ ਆ। ਕਮੇਟੀ ਬਣੀ ਹੈ, ਕਮੇਟੀ ਨਿਗਰਾਨੀ ਕਰ ਲਈ ਕਮੇਟੀ ਨੇ, ਅਸੀਂ ਕਿਹੜਾ ਕਮੇਟੀ ਭੰਗ ਕਰ ਦਿੱਤੀ ਆ। ਉਹ ਐਵੇਂ ਗੱਲਾਂ ਅਖਬਾਰਾਂ 'ਚ ਕੋਈ ਇੱਧਰੋਂ ਲਾ ਦਿੰਦਾ, ਕੋਈ ਇੱਧਰੋਂ ਲਾ ਦਿੰਦਾ, ਕੋਈ ਗੱਲ ਨਹੀਂ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।